ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਜਦੋਂ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਦੇ ਹਾਂ ਤਾਂ ਆਪਾਂ ਉਹਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਬਾਰੇ ਵੀ ਗੱਲ ਕਰਦੇ ਹਾਂ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਇੱਦਾਂ ਦੇ ਬਹੁਤ ਸਾਰੇ ਰਹੱਸ ਨੇ ਜਿਹੜੇ ਇਨਸਾਨੀ ਸੋਚ ਸਮਝ ਤੋਂ ਪਰੇ ਆ। ਉਸੇ ਤਰ੍ਹਾਂ ਪੁਰਾਣੇ ਸਮਿਆਂ ਤੋਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਦੇ ਬਾਰੇ ਗੱਲਬਾਤ ਹੁੰਦੀ ਆਈ ਆ, ਉਹ ਕਿਤਾਬਾਂ ਦੇ ਵਿੱਚ ਜਾਂ ਉਹਨਾਂ ਦੇ ਦਸਤਾਵੇਜ਼ ਮਿਲਦੇ ਨੇ ਅਤੇ ਉਹਨਾਂ ਬਾਰੇ ਬੜੀਆਂ ਕਿੱਸੇ ਕਹਾਣੀਆਂ ਮਸ਼ਹੂਰ ਨੇ, ਪਰ ਉਹ ਚੀਜ਼ਾਂ ਨੂੰ ਕਿਸੇ ਨੇ ਅਸਲ ਦੇ ਵਿੱਚ ਦੇਖਿਆ ਨਹੀਂ ਹੈਗਾ। ਸੋ ਉੱਥੇ ਆ ਕੇ ਫਿਰ ਬੰਦਾ ਕਹਿੰਦਾ ਵੀ ਪਰਮਾਤਮਾ ਜਾਣਦਾ ਇਹ ਸੱਚ ਆ ਜਾਂ ਝੂਠ ਆ ਕਿ ਇਕੱਲੇ ਕਿੱਸੇ ਕਹਾਣੀਆਂ ਨੇ। ਪਰ ਜਿਹੜੇ ਹਿਸਾਬ ਦੇ ਨਾਲ ਉਹਨਾਂ ਦੇ ਬਾਰੇ ਇੰਨੀ ਡਿਟੇਲ ਦੇ ਵਿੱਚ ਗੱਲ ਕੀਤੀ ਜਾਂਦੀ ਆ, ਉਸ ਹਿਸਾਬ ਦੇ ਨਾਲ ਲੱਗਦਾ ਵੀ ਕੁਛ ਨਾ ਕੁਛ ਇੱਦਾਂ ਦਾ ਹੈਗਾ ਜਾਂ ਹੈਗਾ ਸੀ ਜਿਹਦੇ ਬਾਰੇ ਅਸੀਂ ਨਹੀਂ ਜਾਣਦੇ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਆਬੇ ਹਯਾਤ ਦੀ, ਇੱਕ ਐਸਾ ਪਾਣੀ ਦਾ ਝਰਨਾ ਜਿਹਦੇ ਵਿੱਚ ਅੰਮ੍ਰਿਤ ਆ, ਜਿਹਦੇ ਵਿੱਚ ਤਾਕਤ ਆ, ਤਾਕਤ ਬੰਦੇ ਨੂੰ ਅਮਰ ਰੱਖਣ ਦੀ, ਜਿਹਦੇ ਵਿੱਚ ਤਾਕਤ ਆ ਬੰਦੇ ਨੂੰ ਜਵਾਨ ਰੱਖਣ ਦੀ। ਅਤੇ ਇਹ ਪਾਣੀ ਦਾ ਜਿਹੜਾ ਝਰਨਾ ਆਬੇ ਹਯਾਤ ਜਿਹਨੂੰ ਕਹਿ ਦਿੰਦੇ ਆ, ਇਹਦੇ ਬਾਰੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਅਲੱਗ-ਅਲੱਗ ਕਿਤਾਬਾਂ ਦੇ ਵਿੱਚ ਜ਼ਿਕਰ ਆਉਂਦਾ ਅਤੇ ਉਹੀ ਜ਼ਿਕਰ ਦੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ। ਆਬੇ ਹਯਾਤ ਇੱਕ ਐਸਾ ਪਾਣੀ ਦਾ ਚਸ਼ਮਾ, ਇੱਕ ਐਸਾ ਕਰਾਮਾਤੀ ਪਾਣੀ, ਇੱਕ ਐਸਾ ਅੰਮ੍ਰਿਤ ਜਿਹਨੂੰ ਪੀਣ ਦੇ ਨਾਲ ਬੰਦਾ ਅਮਰ ਹੋ ਜਾਂਦਾ ਅਤੇ ਹਮੇਸ਼ਾ ਦੇ ਲਈ ਜਵਾਨ ਹੋ ਜਾਂਦਾ, ਜਿਸ ਦੀ ਭਾਲ ਸਦੀਆਂ ਤੋਂ ਲੋਕ ਕਰਦੇ ਆ ਰਹੇ ਨੇ। ਕਿ ਸੱਚੀ ਮੁੱਚੀ ਕੋਈ ਇਹੋ ਜਿਹਾ ਕਰਾਮਾਤੀ ਪਾਣੀ, ਕੋਈ ਇਹੋ ਜਿਹਾ ਪਾਣੀ ਦਾ ਚਸ਼ਮਾ ਰੂਹੇ ਜ਼ਮੀਨ ਦੇ ਉੱਤੇ ਮੌਜੂਦ ਆ? ਕੀ ਕਦੇ ਕਿਸੇ ਨੇ ਇਹ ਪਾਣੀ ਪੀਤਾ ਜਾਂ ਇਹ ਸਿਰਫ ਗੱਲਾਂ ਹੀ ਨੇ? ਕੀ ਕਿਸੇ ਨੇ ਕਦੇ ਆਬੇ ਹਯਾਤ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਿਆ? ਖੋਜੀਆਂ ਵੱਲੋਂ ਤੇ ਵਿਗਿਆਨੀਆਂ ਵੱਲੋਂ ਇਸ ਚਮਤਕਾਰੀ ਪਾਣੀ ਦੀ ਖੋਜ ਸਦੀਆਂ ਤੋਂ ਚੱਲਦੀ ਆ ਰਹੀ ਆ। ਇਸ ਚਮਤਕਾਰੀ ਪਾਣੀ ਦੇ ਬਾਰੇ ਖੋਜੀ ਜਾਂ ਵਿਗਿਆਨੀ ਵੀ ਇਹ ਗੱਲ ਕਹਿੰਦੇ ਆ ਕਿ ਵੱਡੀ ਤੋਂ ਵੱਡੀ ਬਿਮਾਰੀ ਇਸ ਨੂੰ ਪੀਣ ਦੇ ਨਾਲ ਜਾਂ ਇਸ ਦੇ ਵਿੱਚ ਨਹਾਉਣ ਦੇ ਨਾਲ ਠੀਕ ਹੋ ਜਾਂਦੀ ਆ। ਆਬੇ ਹਯਾਤ ਇੱਕ ਝਰਨਾ ਜਾਂ ਇੱਕ ਦਰਿਆ ਦੇ ਰੂਪ ਦੇ ਵਿੱਚ ਦੱਸਿਆ ਜਾਂਦਾ। ਧਰਤੀ ਦੇ ਇਤਿਹਾਸ ਵਿੱਚ ਸ਼ੁਰੂ ਤੋਂ ਲੈ ਕੇ ਆਪਾਂ ਨੂੰ ਪਤਾ ਵੀ ਬਹੁਤ ਅਮੀਰ ਲੋਕ ਧਰਤੀ ਦੇ ਉੱਤੇ ਰਾਜ ਕਰਦੇ ਰਹੇ ਨੇ ਜਾਂ ਅਮੀਰ ਲੋਕ ਇਸ ਧਰਤੀ 'ਤੇ ਰਹੇ ਨੇ ਜਿਨ੍ਹਾਂ ਕੋਲੇ ਧਨ ਦੌਲਤ ਬੇਸ਼ੁਮਾਰ ਸੀ, ਅਤੇ ਉਹ ਜਿਹੜੇ ਲੋਕ ਸੀ ਉਹਨਾਂ ਨੂੰ ਹਮੇਸ਼ਾ ਇੱਕ ਡਰ ਸਤਾਉਂਦਾ ਸੀਗਾ, ਬੁਢਾਪੇ ਦਾ ਅਤੇ ਮੌਤ ਦਾ। ਅਤੇ ਇਸੇ ਡਰ ਨੂੰ ਕਾਬੂ ਦੇ ਵਿੱਚ ਕਰਨ ਵਾਸਤੇ ਉਹ ਆਪਣੇ ਵੈਦ ਅਤੇ ਆਪਣੇ ਧਰਮ ਗੁਰੂਆਂ ਦੇ ਕੋਲੇ ਗੱਲ ਕਰਦੇ ਸੀ, ਉਹਨਾਂ ਦੀ ਡਿਊਟੀ ਲਾਉਂਦੇ ਸੀ ਕਿ ਕੋਈ ਐਸੀ ਚੀਜ਼ ਲੱਭੋ ਜਿਹਦੇ ਨਾਲ ਉਹ ਹਮੇਸ਼ਾ ਜਵਾਨ ਰਹਿਣ ਜਾਂ ਹਮੇਸ਼ਾ ਅਮਰ ਹੋ ਜਾਣ। ਆਬੇ ਹਯਾਤ ਦਾ ਸਭ ਤੋਂ ਪਹਿਲਾ ਜਿਹੜਾ ਜ਼ਿਕਰ ਆ ਉਹ ਯੂਨਾਨ ਦੇ ਇੱਕ ਮਸ਼ਹੂਰ ਇਤਿਹਾਸਕਾਰ ਹੈਰੋਡੋਟਸ ਦੀਆਂ ਕਿਤਾਬਾਂ ਦੇ ਵਿੱਚ ਮਿਲਦਾ। ਹੈਰੋਡੋਟਸ ਨੇ ਆਪਦੀ ਕਿਤਾਬ ਹਿਸਟੋਰੀਆ ਦੇ ਵਿੱਚ ਅਫਰੀਕਾ ਦੇ ਇੱਕ ਕਬੀਲੇ ਦਾ ਜ਼ਿਕਰ ਕੀਤਾ। ਅਫਰੀਕਾ ਦੇ ਇਸ ਕਬੀਲੇ ਨੂੰ ਮਾਈਕਰੋਬੀਅਨ ਕਿਹਾ ਜਾਂਦਾ।
ਮਾਈਕਰੋਬੀਅਨ ਜਿਹੜੇ ਲੋਕ ਸੀਗੇ, ਕਹਿੰਦੇ ਵੀ ਉਹ ਬਹੁਤ ਜ਼ਿਆਦਾ ਤਾਕਤਵਰ ਹੁੰਦੇ ਸੀ, ਸੋਹਣੇ ਸੁਨੱਖੇ ਹੁੰਦੇ ਸੀ ਅਤੇ ਉਹ ਲੋਕਾਂ ਦੀ ਉਮਰ ਘੱਟ ਤੋਂ ਘੱਟ ਇੱਕ ਸੌ ਵੀਹ ਜਾਂ ਪੱਚੀ ਸਾਲ ਹੁੰਦੀ ਸੀ, ਇਹ ਤੋਂ ਵੱਧ ਵੀ ਹੋ ਸਕਦੀ ਸੀਗੀ, ਪਰ ਇੱਕ ਸੌ ਵੀਹ ਪੱਚੀ ਸਾਲ ਦੀ ਉਮਰ ਤੱਕ ਵੀ ਜਾ ਕੇ ਉਹ ਲੋਕ ਜਵਾਨ ਹੀ ਦਿਸਦੇ ਸੀਗੇ ਅਤੇ ਉਮਰ ਦੇ ਇਸ ਪੜਾਅ ਦੇ ਵਿੱਚ ਜਾ ਕੇ ਵੀ ਉਹ ਪੂਰੇ ਤੰਦਰੁਸਤ ਅਤੇ ਤਕੜੇ ਹੁੰਦੇ ਸੀ। ਹੈਰੋਡੋਟਸ ਦੇ ਮੁਤਾਬਕ ਮਾਈਕਰੋਬੀਅਨ ਨੇ ਜਿਹੜੇ ਉਹ ਸਹਾਰਾ ਰੇਗਿਸਤਾਨ ਜਾਂ ਅਫਰੀਕਾ ਦੇ ਉੱਤਰ ਵਾਲੇ ਪਾਸੇ ਰਹਿੰਦੇ ਸੀਗੇ। ਜਿਹੜੇ ਮਾਈਕਰੋਬੀਅਨ ਸੀਗੇ, ਇਹਨਾਂ ਦੇ ਸ਼ਹਿਰ ਦੇ ਵਿੱਚ ਇੱਕ ਖਾਸ ਕਿਸਮ ਦੇ ਪਾਣੀ ਦਾ ਇੱਕ ਝਰਨਾ ਸੀ ਅਤੇ ਇਹ ਪਾਣੀ ਇੰਨਾ ਕੁ ਹੌਲਾ ਸੀਗਾ ਕਿ ਜੇ ਇਹਦੇ ਵਿੱਚ ਆਪਾਂ ਲੱਕੜ ਸਿੱਟ ਦਈਏ ਜਾਂ ਕੋਈ ਹਲਕੇ ਤੋਂ ਹਲਕੀ ਚੀਜ਼ ਸਿੱਟ ਦਈਏ, ਉਹ ਵੀ ਡੁੱਬ ਜਾਂਦੀ ਸੀ। ਹੈਰੋਡੋਟਸ ਮਾਈਕਰੋਬੀਅਨਾਂ ਦੀ ਲੰਬੀ ਉਮਰ ਦਾ ਕਾਰਨ ਇਸੇ ਝਰਨੇ ਦੇ ਪਾਣੀ ਨੂੰ ਲਗਾਤਾਰ ਪੀਣਾ, ਵਰਤਣਾ, ਨਹਾਉਣਾ ਮੰਨਦਾ ਵਾ, ਕਿਉਂਕਿ ਇੱਕ ਵਾਰੀ ਯੂਨਾਨ ਦਾ ਇੱਕ ਬਾਦਸ਼ਾਹ ਮਾਈਕਰੋਬੀਅਨਾਂ ਨੂੰ ਮਿਲਣ ਵਾਸਤੇ ਉਹਨਾਂ ਦੀ ਧਰਤੀ 'ਤੇ ਆਇਆ ਅਤੇ ਉੱਥੇ ਦੇ ਲੋਕਾਂ ਨੇ ਬਾਦਸ਼ਾਹ ਨੂੰ ਉਸ ਚਸ਼ਮੇ ਬਾਰੇ ਦੱਸਿਆ। ਕਹਿੰਦੇ ਜਦੋਂ ਬਾਦਸ਼ਾਹ ਉਸ ਚਸ਼ਮੇ ਦੇ ਵਿੱਚ ਨਹਾ ਕੇ ਨਿਕਲਿਆ ਤਾਂ ਉਹਦਾ ਸਰੀਰ ਬੜਾ ਹੀ ਚਮਕਦਾਰ ਅਤੇ ਖੁਸ਼ਬੂਦਾਰ ਹੋ ਗਿਆ। ਇੱਕ ਵਾਰੀ ਨਹਾਉਣ ਦੇ ਨਾਲ ਹੀ ਰਾਜੇ ਨੂੰ ਆਪਣਾ ਸਰੀਰ ਇੱਦਾਂ ਲੱਗਣ ਲੱਗ ਗਿਆ ਜਿਵੇਂ ਜਵਾਨੀ ਦੀ ਤਾਕਤ ਉਹਦੇ ਵਿੱਚ ਦੁਬਾਰਾ ਆ ਗਈ ਹੁੰਦੀ ਆ, ਵੀ ਮਤਲਬ ਉਹ ਇੰਨਾ ਆਪਣੇ ਆਪ ਨੂੰ ਤਕੜਾ ਸਮਝਣ ਲੱਗ ਗਿਆ ਸੀਗਾ। ਇਸੇ ਚਸ਼ਮੇ ਨੂੰ ਮਾਈਕਰੋਬੀਅਨਾਂ ਦੀ ਲੰਬੀ ਉਮਰ ਦਾ ਰਾਜ ਮੰਨਿਆ ਜਾਂਦਾ। ਇਸਲਾਮ ਧਰਮ ਦੀਆਂ ਕਈ ਕਿਤਾਬਾਂ ਦੇ ਵਿੱਚ ਆਬੇ ਹਿਆਤ ਦਾ ਜ਼ਿਕਰ ਆਉਂਦਾ। ਇੱਕ ਜ਼ੁਲਕਰਨੈਨ ਅਤੇ ਆਬੇ ਹਿਆਤ ਦਾ ਕਿੱਸਾ ਬੜਾ ਮਸ਼ਹੂਰ ਆ ਇਸਲਾਮ ਦੇ ਵਿੱਚ। ਅੱਜ ਆਪਾਂ ਉਹੀ ਕਿੱਸਾ ਤੁਹਾਨੂੰ ਸੁਣਾਵਾਂਗੇ। ਜ਼ੁਲਕਰਨੈਨ ਇੱਕ ਬੜਾ ਹੀ ਰੱਬ ਨੂੰ ਮੰਨਣ ਵਾਲਾ ਬੰਦਾ, ਸਾਫ਼ ਦਿਲ, ਨੇਕ ਦਿਲ ਬਾਦਸ਼ਾਹ ਵੀ ਸੀਗਾ। ਰੱਬ ਨੂੰ ਮੰਨਣ ਕਰਕੇ ਜ਼ੁਲਕਰਨੈਨ ਦੀ ਦੋਸਤੀ ਇੱਕ ਫਰਿਸ਼ਤੇ ਦੇ ਨਾਲ ਵੀ ਹੁੰਦੀ ਆ ਅਤੇ ਉਹ ਜਿਹੜਾ ਫਰਿਸ਼ਤਾ ਉਹ ਅਕਸਰ ਹੀ ਜ਼ੁਲਕਰਨੈਨ ਨੂੰ ਮਿਲਣ ਉਹਦੇ ਕੋਲੇ ਆਉਂਦਾ ਹੁੰਦਾ ਸੀ। ਇੱਕ ਦਿਨ ਜ਼ੁਲਕਰਨੈਨ ਉਹ ਫਰਿਸ਼ਤੇ ਨੂੰ ਪੁੱਛਦਾ ਵੀ ਤੂੰ ਸੁਣਾ ਵੀ ਤੇਰੇ ਉੱਥੇ ਅਸਮਾਨ ਦੇ ਵਿੱਚ ਇਬਾਦਤ ਦਾ ਕੀ ਹਾਲ ਆ। ਇੰਨੀ ਗੱਲ ਸੁਣ ਕੇ ਉਹ ਜਿਹੜਾ ਫਰਿਸ਼ਤਾ ਉਹ ਰੋਣ ਲੱਗ ਜਾਂਦਾ। ਰੋਂਦਾ ਤਾਂ ਉਹ ਦੱਸਦਾ, ਕਹਿੰਦਾ ਵੀ ਸਾਡੇ ਉੱਥੇ ਕੁਛ ਫਰਿਸ਼ਤੇ ਨੇ ਜਿਹੜੇ ਹਮੇਸ਼ਾ ਖੜ੍ਹੇ ਰਹਿੰਦੇ ਨੇ ਅਤੇ ਉਹ ਨਾ ਬਹਿੰਦੇ ਨੇ ਨਾ ਤੁਰਦੇ ਨੇ, ਅਤੇ ਕੁਛ ਫਰਿਸ਼ਤੇ ਆ ਜਿਹੜੇ ਹਮੇਸ਼ਾ ਹੀ ਰੱਬ ਦੀ ਰੱਬ ਦੇ ਸਜਦੇ ਦੇ ਵਿੱਚ ਝੁਕੇ ਰਹਿੰਦੇ ਨੇ, ਉਹ ਸਿਰ ਨਹੀਂ ਚੱਕਦੇ ਹੈਗੇ। ਅਤੇ ਜ਼ੁਲਕਰਨੈਨ ਪੁੱਛਦਾ ਵੀ ਇੱਦਾਂ ਕਾਹਤੋਂ? ਤਾਂ ਉਹ ਦੱਸਦੇ ਨੇ ਜਿਵੇਂ ਆਪਾਂ ਨੂੰ ਮਸਕੀਨ ਜੀ ਦੱਸਦੇ ਹੁੰਦੇ ਆ ਵੀ ਜਦੋਂ ਪਰਮਾਤਮਾ ਦੇ ਰਾਹ 'ਤੇ ਤੁਰੀਏ ਮੰਜ਼ਿਲ ਤੱਕ ਨਹੀਂ ਪਹੁੰਚਦੇ, ਉਹ ਤੋਂ ਪਹਿਲਾਂ ਪਹਿਲਾਂ ਜੀਵਨ ਲੀਲਾ ਸਮਾਪਤ ਹੋ ਜਾਂਦੀ ਆ। ਤਾਂ ਉਹ ਜ਼ੁਲਕਰਨੈਨ ਨੂੰ ਦੱਸਦਾ ਵੀ ਉਹ ਫਰਿਸ਼ਤੇ ਆ ਜਿਹੜੇ ਉਹ ਰੱਬ ਦੇ ਰਾਹ 'ਤੇ ਤੁਰੇ ਹੋਏ ਸੀ, ਨੇੜੇ ਮੰਜ਼ਿਲ ਦੇ ਨੇੜੇ ਪਹੁੰਚ ਕੇ ਸਰੀਰ ਆ ਜਿਹੜਾ ਉਹ ਖਤਮ ਹੋ ਗਿਆ ਅਤੇ ਹੁਣ ਉਹ ਪਰਮਾਤਮਾ ਨੂੰ, ਰੱਬ ਨੂੰ ਅਰਦਾਸ ਕਰਦੇ ਆ ਕਿ ਦੁਬਾਰਾ ਉਹ ਜਨਮ ਲੈ ਕੇ ਆਪਣੀ ਜਿਹੜੀ ਰਹਿੰਦੀ ਭਗਤੀ ਆ ਉਹ ਪੂਰੀ ਕਰ ਸਕਣ, ਵੀ ਉਸ ਕਰਕੇ ਉਹ ਰੱਬ ਦੇ ਅੱਗੇ ਰੋਂਦੇ ਰਹਿੰਦੇ ਨੇ। ਅਤੇ ਇੰਨੀ ਗੱਲ ਸੁਣ ਕੇ ਜ਼ੁਲਕਰਨੈਨ ਦੀਆਂ ਅੱਖਾਂ 'ਚ ਵੀ ਪਾਣੀ ਆ ਜਾਂਦਾ। ਤਾਂ ਉਹ ਫਰਿਸ਼ਤੇ ਨੂੰ ਪੁੱਛਦਾ, ਕਹਿੰਦਾ ਵੀ ਕੋਈ ਐਸੀ ਚੀਜ਼ ਹੈ ਜਿਹਦੇ ਨਾਲ ਮੈਂ ਹਮੇਸ਼ਾ ਲਈ ਅਮਰ ਹੋ ਜਾਂ, ਜਾਂ ਮੇਰੀ ਉਮਰ ਲੰਬੀ ਹੋ ਜਾਵੇ ਅਤੇ ਜਾਂ ਫਿਰ ਮੈਂ ਤੰਦਰੁਸਤ ਵੀ ਰਵਾਂ? ਤਾਂ ਉਹ ਫਰਿਸ਼ਤਾ ਕਹਿੰਦਾ ਵੀ ਹਾਂ, ਵੀ ਉਸ ਰੱਬ ਨੇ ਇੱਕ ਐਸਾ ਝਰਨਾ ਪਾਣੀ ਦਾ ਬਣਾਇਆ, ਇੱਕ ਐਸਾ ਅੰਮ੍ਰਿਤ ਬਣਾਇਆ, ਇੱਕ ਐਸਾ ਜਾਦੂਈ ਪਾਣੀ ਆ ਜਿਹਨੂੰ ਪੀਣ ਵਾਲਾ ਬੰਦਾ ਹਮੇਸ਼ਾ ਅਮਰ ਹੋ ਜਾਂਦਾ ਤੇ ਉਹ ਜਿੰਨਾ ਚਿਰ ਆਪਦੀ ਮਰਜ਼ੀ ਦੇ ਨਾਲ ਰੱਬ ਦੇ ਅੱਗੇ ਅਰਦਾਸ ਨਹੀਂ ਕਰਦਾ, ਉਨਾ ਚਿਰ ਤੱਕ ਉਹਨੂੰ ਮੌਤ ਨਹੀਂ ਆਉਂਦੀ। ਮਤਲਬ ਕਿ ਉਹ ਰੱਬ ਦੇ ਅੱਗੇ ਅਰਦਾਸ ਕਰਕੇ ਮਰਜ਼ੀ ਨਾਲ ਮਰ ਸਕਦਾ, ਪਰ ਉੱਦਾਂ ਉਹਨੂੰ ਮੌਤ ਨਹੀਂ ਆਉਂਦੀ ਵੀ ਉਹ ਪਾਣੀ ਪੀ ਕੇ ਅਮਰ ਹੋ ਜਾਂਦਾ। ਇੰਨੀ ਗੱਲ ਸੁਣ ਕੇ ਜ਼ੁਲਕਰਨੈਨ ਉਹਨਾਂ ਨੂੰ ਫਰਿਸ਼ਤੇ ਨੂੰ ਪੁੱਛਦੇ ਆ, ਕਹਿੰਦੇ ਵੀ ਤੁਸੀਂ ਇਹ ਦੱਸੋ ਵੀ ਕੀ ਤੁਹਾਨੂੰ ਪਤਾ ਵੀ ਉਹ ਪਾਣੀ ਦਾ ਝਰਨਾ ਕਿੱਥੇ ਆ? ਤਾਂ ਫਰਿਸ਼ਤਾ ਕਹਿੰਦਾ ਵੀ ਨਹੀਂ, ਮੈਨੂੰ ਪਤਾ ਨਹੀਂ ਹੈਗਾ, ਬਸ ਮੈਨੂੰ ਇੰਨਾ ਕੁ ਪਤਾ ਵੀ ਉਹ ਐਸੇ ਜੰਗਲ ਦੇ ਵਿੱਚ, ਐਸੇ ਏਰੀਏ ਦੇ ਵਿੱਚ ਆ ਜਿੱਥੇ ਬਹੁਤ ਸਾਰਾ ਹਨੇਰਾ ਤੇ ਉੱਥੇ ਹਜੇ ਤੱਕ ਕੋਈ ਇਨਸਾਨ ਜਾਂ ਜਿੰਨ ਪਹੁੰਚਿਆ ਨਹੀਂ ਹੈਗਾ, ਹਜੇ ਤੱਕ ਕਿਸੇ ਇਨਸਾਨ ਜਾਂ ਜਿੰਨ ਦੀ ਉੱਥੇ ਤੱਕ ਪਹੁੰਚ ਨਹੀਂ ਹੋਈ। ਇੰਨੀ ਗੱਲ ਕਰਕੇ ਉਹ ਜਿਹੜਾ ਫਰਿਸ਼ਤਾ ਉਹ ਵਾਪਸ ਆਪਣਾ ਅਸਮਾਨ ਨੂੰ ਚਲੇ ਜਾਂਦਾ। ਜ਼ੁਲਕਰਨੈਨ ਆਪਦੇ ਜਿੰਨੇ ਵੀ ਵਿਦਵਾਨ ਹੁੰਦੇ ਨੇ ਸਾਰਿਆਂ ਨੂੰ ਆਪਣੇ ਦਰਬਾਰ ਦੇ ਵਿੱਚ ਬੁਲਾਉਂਦਾ ਤੇ ਉਹਨਾਂ ਨੂੰ ਪੁੱਛਦਾ ਕਿ ਵੀ ਕਿਸੇ ਨੇ ਕਦੇ ਆਬੇ ਹਯਾਤ ਦੇ ਬਾਰੇ ਕੋਈ ਗੱਲ ਸੁਣੀ ਆ ਤਾਂ ਮੈਨੂੰ ਦੱਸੀ ਜਾਵੇ। ਸਾਰੇ ਵਿਦਵਾਨ ਕਹਿੰਦੇ ਆ ਵੀ ਨਹੀਂ, ਅਸੀਂ ਇਹ ਤੋਂ ਪਹਿਲਾਂ ਕਦੇ ਆਬੇ ਹਯਾਤ ਦੇ ਬਾਰੇ ਨਹੀਂ ਸੁਣਿਆ ਹੈਗਾ। ਪਰ ਉਸੇ ਦਰਬਾਰ ਦੇ ਵਿੱਚ ਇੱਕ ਬਜ਼ੁਰਗ ਆਲਮ ਕਹਿੰਦਾ ਵੀ ਹਾਂ, ਮੈਂ ਇੱਕ ਵਾਰੀ ਇੱਕ ਵਸੀਅਤ ਪੜ੍ਹੀ ਸੀ, ਉਸ ਦੇ ਵਿੱਚ ਇੱਕ ਐਸੀ ਥਾਂ ਦਾ ਜ਼ਿਕਰ ਸੀਗਾ ਜਿਹੜੀ ਥਾਂ ਦੇ ਬਾਰੇ ਦੱਸਿਆ ਗਿਆ ਕਿ ਉੱਥੇ ਬਹੁਤ ਸਾਰਾ ਹਨੇਰਾ ਤੇ ਉਹ ਉਸ ਜਗ੍ਹਾ ਤੇ ਆ ਜਿੱਥੇ ਸੂਰਜ ਡੁੱਬਦਾ। ਤੇ ਉਹ ਬਜ਼ੁਰਗ ਆਲਮ ਦੱਸਦਾ ਵੀ ਉਸ ਦੇ ਵਿੱਚ ਇੱਕ ਇਹ ਵੀ ਜ਼ਿਕਰ ਕੀਤਾ ਗਿਆ ਵੀ ਕੋਈ ਇੱਕ ਐਸਾ ਇਨਸਾਨ ਹੋਊਗਾ ਜਿਹੜਾ ਆਬੇ ਹਯਾਤ ਦਾ ਜਿਹੜਾ ਪਾਣੀ ਆ ਉਹ ਪੀ ਸਕੂਗਾ। ਇੰਨੀ ਗੱਲ ਸੁਣ ਕੇ ਜਿਹੜਾ ਜ਼ੁਲਕਰਨੈਨ ਆ ਉਹ ਆਪਣੀ ਸੈਨਾ ਨੂੰ ਇਕੱਠੀ ਕਰਦਾ, ਇਕੱਠੀ ਕਰਕੇ ਤੇ ਉਹ ਪਾਣੀ ਨੂੰ ਲੱਭਣ ਵਾਸਤੇ ਆਪਣੀ ਫੌਜ ਨੂੰ ਲੈ ਕੇ ਤੁਰ ਪੈਂਦਾ। ਇਸ ਖੋਜ ਦੇ ਵਿੱਚ ਖਿਜ਼ਰ ਅਲੀ ਉਹ ਵੀ ਉਹਨਾਂ ਦੇ ਨਾਲ ਜਾਂਦੇ ਨੇ। ਬਾਰਾਂ ਸਾਲ ਦੇ ਲੰਬੇ ਸਫ਼ਰ ਤੋਂ ਬਾਅਦ ਇਹ ਉਸ ਜਗ੍ਹਾ ਤੇ ਪਹੁੰਚ ਜਾਂਦੇ ਆ। ਉੱਥੇ ਪਹੁੰਚ ਕੇ ਜ਼ੁਲਕਰਨੈਨ ਆਪਦੇ ਛੇ ਹਜ਼ਾਰ ਬਹਾਦਰ ਸਿਪਾਹੀਆਂ ਨੂੰ ਨਾਲ ਲੈ ਕੇ ਤੇ ਨਾਲ ਖਿਜ਼ਰ ਅਲੀ ਨੂੰ ਨਾਲ ਲੈ ਕੇ ਇਹ ਉਸ ਜਗ੍ਹਾ ਦੇ ਵਿੱਚ ਜਦੋਂ ਵੜਦੇ ਨੇ ਤਾਂ ਜਾਂਦੀ ਸਾਰ ਹੀ ਉੱਥੇ ਅਚਾਨਕ ਮੀਂਹ, ਹਨੇਰੀ, ਬਹੁਤ ਜ਼ਿਆਦਾ ਤੂਫਾਨ ਆ ਜਾਂਦਾ, ਬਿਜਲੀਆਂ ਲਸ਼ਕਣ ਲੱਗ ਜਾਂਦੀਆਂ ਨੇ, ਜਿਹਦੇ ਕਰਕੇ ਜਿੰਨੇ ਵੀ ਇਹ ਫੌਜੀ ਸੈਨਾ, ਜਿੰਨੀ ਵੀ ਇਹਨਾਂ ਦੀ ਟੁਕੜੀ ਹੁੰਦੀ ਆ, ਸਾਰੇ ਜਾਣੇ ਇਹਨਾਂ ਦਾ ਲਾਮ ਲਸ਼ਕਰ ਵਿਖਰ ਜਾਂਦਾ ਤੇ ਸਾਰੇ ਜਾਣੇ ਇੱਕ ਦੂਜੇ ਤੋਂ ਖਿੱਲਰ ਜਾਂਦੇ ਨੇ। ਖਿੱਲਰਨ ਤੋਂ ਬਾਅਦ ਜਿਹੜੇ ਜ਼ੁਲਕਰਨੈਨ ਨੇ ਉਹ ਤਾਂ ਉਸ ਜਗ੍ਹਾ ਦੇ ਸੱਜੇ ਪਾਸੇ ਨੂੰ ਚਲੇ ਜਾਂਦੇ ਆ ਤੇ ਜਿਹੜੇ ਇਹਨਾਂ ਦੇ ਨਾਲ ਖਿਜ਼ਰ ਅਲੀ ਆਏ ਸੀਗੇ ਉਹ ਖੱਬੇ ਪਾਸੇ ਨੂੰ ਚਲੇ ਜਾਂਦੇ ਆ। ਖਿਜ਼ਰ ਅਲੀ ਹਨੇਰੇ ਰਸਤਿਆਂ ਦੇ ਵਿੱਚ ਦੀ ਹੁੰਦੇ ਹੋਏ ਇੱਕ ਗੁਫਾ ਦੇ ਵਿੱਚ ਵੜ ਜਾਂਦੇ ਆ ਤੇ ਗੁਫਾ ਦੇ ਵਿੱਚ ਵੜਦੇ ਹੋਏ, ਭਟਕਦੇ ਹੋਏ ਉਹ ਆਬੇ ਹਯਾਤ ਦੇ ਉਸ ਚਸ਼ਮੇ ਤੱਕ ਪਹੁੰਚ ਜਾਂਦੇ ਨੇ। ਥੱਕੇ ਹਾਰੇ ਉਸ ਚਸ਼ਮੇ ਦੇ ਵਿੱਚੋਂ ਪਾਣੀ ਪੀ ਲੈਂਦੇ ਨੇ ਪਿਆਸ ਬੁਝਾਉਣ ਵਾਸਤੇ। ਕਿਹਾ ਜਾਂਦਾ ਕਿ ਉਸ ਚਸ਼ਮੇ ਦਾ ਪਾਣੀ ਸ਼ਹਿਦ ਤੋਂ ਵੱਧ ਮਿੱਠਾ ਸੀ ਤੇ ਦੁੱਧ ਤੋਂ ਵੱਧ ਚਿੱਟਾ ਸੀਗਾ। ਉਧਰ ਜਿਹੜੇ ਜ਼ੁਲਕਰਨੈਨ ਨੇ ਜਿਹੜੇ ਸੱਜੇ ਹੱਥ ਜਾਂਦੇ ਨੇ, ਉਹ ਸੱਜੇ ਹੱਥ ਭਟਕਦੇ ਭਟਕਾਉਂਦੇ ਉਸ ਜਗ੍ਹਾ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਆ।
ਤੇ ਉਹਨਾਂ ਨੂੰ ਉਹ ਝਰਨਾ ਨਹੀਂ ਮਿਲਦਾ। ਦੇਖੋ ਤੁਸੀਂ, ਜ਼ੁਲਕਰਨੈਨ ਇੰਨੀ ਮਿਹਨਤ ਕਰਕੇ ਬਾਰਾਂ ਸਾਲ ਦਾ ਸਫ਼ਰ ਤੈਅ ਕਰਕੇ ਉੱਥੇ ਪਹੁੰਚੇ, ਪਰ ਉਹਨਾਂ ਨੂੰ ਪਾਣੀ ਦਾ ਝਰਨਾ ਨਹੀਂ ਮਿਲਿਆ। ਝਰਨਾ ਮਿਲਿਆ ਖਿਜ਼ਰ ਅਲੀ ਨੂੰ, ਕਿਉਂਕਿ ਉਹਨਾਂ ਦੀ ਕਿਸਮਤ ਦੇ ਵਿੱਚ ਸੀਗਾ, ਇਹਨਾਂ ਦੀ ਕਿਸਮਤ ਦੇ ਵਿੱਚ ਨਹੀਂ ਸੀਗਾ। ਜਿਵੇਂ ਆਪਣੇ ਅਸਵਰਦਾਮਾ ਨੂੰ ਮੰਨਿਆ ਜਾਂਦਾ ਕਿ ਉਹ ਅਮਰ ਨੇ, ਉਵੇਂ ਹੀ ਖਿਜ਼ਰ ਅਲੀ ਨੇ ਜਿਹੜੇ, ਉਹ ਵੀ ਕਹਿੰਦੇ ਕਿਆਮਤ ਤੱਕ ਜਿਉਂਦੇ ਰਹਿਣਗੇ, ਕਿਉਂਕਿ ਉਹਨਾਂ ਨੇ ਆਬੇ ਹਯਾਤ ਦਾ ਪਾਣੀ ਪੀਤਾ ਹੋਇਆ ਸੀ। ਉਧਰ ਐਲੈਗਜ਼ੈਂਡਰ ਨਾਂ ਦਾ ਫਾਰਸੀ ਲੇਖਕ, ਜੋ ਦੁਨੀਆ ਦੀ ਸਭ ਤੋਂ ਵੱਡੀ ਸਲਤਨਤ ਦਾ ਰਾਜਾ ਸਿਕੰਦਰ ਹੋਇਆ, ਉਹਦੇ ਬਾਰੇ ਲਿਖੀ ਇੱਕ ਕਿਤਾਬ ਦੇ ਵਿੱਚ ਲਿਖਦਾ ਕਿ ਸਿਕੰਦਰ ਨੂੰ ਵੀ ਕਿਤੋਂ ਆਬੇ ਹਿਆਤ ਦਾ ਪਤਾ ਲੱਗਦਾ ਤਾਂ ਉਹ ਵੀ ਆਪਣਾ ਲਾਮ ਲਸ਼ਕਰ ਲੈ ਕੇ ਆਬੇ ਹਿਆਤ ਨੂੰ ਲੱਭਣ ਵਾਸਤੇ ਇੱਕ ਲੰਬੇ ਸਫ਼ਰ ਤੇ ਨਿਕਲ ਜਾਂਦਾ ਤੇ ਉਹ ਵੀ ਲੰਬਾ ਸਫ਼ਰ ਤੈਅ ਕਰਕੇ ਉਸ ਥਾਂ ਤੇ ਪਹੁੰਚਦਾ ਜਿੱਥੇ ਸੂਰਜ ਡੁੱਬਦਾ, ਜਿੱਥੇ ਉਹ ਹਨੇਰਾ ਜੰਗਲ ਤੇ ਹਨੇਰੀਆਂ ਗੁਫਾਵਾਂ ਸੀਗੀਆਂ ਜਿੱਥੇ ਆਬੇ ਹਯਾਤ ਸੀ। ਤੇ ਉਹਦੇ ਵਿੱਚ ਕਿਤਾਬ ਦੇ ਵਿੱਚ ਲਿਖਿਆ ਗਿਆ ਵੀ ਉੱਥੇ ਇੱਕ ਨਦੀ ਦੇ ਕੰਢੇ ਤੇ ਇਹ ਰੁਕ ਜਾਂਦੇ ਨੇ ਸਿਕੰਦਰ ਹੋਣੀ ਤੇ ਇਹਦੀ ਟੋਲੀ, ਤੇ ਉੱਥੇ ਖਾਣ ਦੇ ਵਾਸਤੇ ਕੁਛ ਮੱਛੀਆਂ ਤੇ ਕੁਛ ਕੁ ਪਰਿੰਦਿਆਂ ਦਾ ਸ਼ਿਕਾਰ ਕਰਦੇ ਆ। ਸ਼ਿਕਾਰ ਕਰਨ ਵੇਲੇ ਜਦੋਂ ਇਹ ਉਹ ਮੱਛੀਆਂ ਨੂੰ ਤੇ ਉਹ ਪਰਿੰਦਿਆਂ ਨੂੰ ਉਸ ਨਦੀ ਦੇ ਪਾਣੀ ਦੇ ਵਿੱਚ ਸਾਫ਼ ਕਰਨ ਵਾਸਤੇ ਡੁਬਾਉਂਦੇ ਨੇ, ਤਾਂ ਉਹ ਮੱਛੀਆਂ ਤੇ ਉਹ ਪਰਿੰਦੇ ਜਿਉਂਦੇ ਹੋ ਕੇ ਉੱਥੋਂ ਉੱਡ ਜਾਂਦੇ ਨੇ ਤੇ ਮੱਛੀਆਂ ਜਿਉਂਦੀਆਂ ਹੋ ਕੇ ਉਸ ਪਾਣੀ ਦੇ ਵਿੱਚ ਵਹਿ ਤੁਰਦੀਆਂ ਨੇ। ਇਹ ਚੀਜ਼ ਦੇਖ ਕੇ ਰਸੋਈਏ ਇਸ ਘਟਨਾ ਦਾ ਜ਼ਿਕਰ ਉਹ ਆ ਕੇ ਸਿਕੰਦਰ ਦੇ ਕੋਲੇ ਕਰਦੇ ਆ। ਤੇ ਅੱਗੇ ਇਹ ਲਿਖਿਆ ਗਿਆ ਕਿ ਸਿਕੰਦਰ ਦਾ ਮੰਨਣਾ ਸੀਗਾ ਕਿ ਆਬੇ ਹਯਾਤ ਦਾ ਪਾਣੀ ਗੁਪਤ ਰੂਪ ਦੇ ਵਿੱਚ ਉਸ ਨਦੀ ਦੇ ਵਿੱਚ ਆ ਕੇ ਮਿਲਦਾ ਸੀ ਜਾਂ ਪੈਂਦਾ ਸੀ, ਤਾਂ ਕਰਕੇ ਉਸ ਪਾਣੀ ਦੇ ਵਿੱਚ ਜੀ ਜੀਵਨ ਦੇਣ ਦੀ ਸ਼ਮਤਾ ਸੀਗੀ, ਤਾਕਤ ਸੀਗੀ। ਪਰ ਉਹ ਤੋਂ ਅੱਗੇ ਇਹ ਨਹੀਂ ਲਿਖਿਆ ਗਿਆ ਕਿ ਉਹਦੇ ਵਿੱਚ ਸਿਕੰਦਰ ਨੇ ਨਹਾਤਾ, ਸਿਕੰਦਰ ਉਹ ਪਾਣੀ ਪੀਤਾ ਜਾਂ ਸਿਕੰਦਰ ਨੇ ਉਹ ਪਾਣੀ ਵਰਤਿਆ ਕਿ ਨਹੀਂ ਵਰਤਿਆ। ਇਦੋਂ ਅੱਗੇ ਦੀ ਉਹਦੇ ਵਿੱਚ ਕਹਾਣੀ ਨਹੀਂ ਹੈਗੀ। ਆਬੇ ਹਯਾਤ ਨੂੰ ਲੈ ਕੇ ਮੂਸਾ ਦਾ ਵੀ ਇੱਕ ਬੜਾ ਖੂਬਸੂਰਤ ਕਿੱਸਾ ਆਉਂਦਾ। ਉਹਦੇ ਵਿੱਚ ਦੱਸਿਆ ਜਾਂਦਾ ਕਿ ਮੂਸਾ ਨੂੰ ਇੱਕ ਵਾਰੀ ਇੱਕ ਬੰਦਾ ਪੁੱਛਦਾ ਕਿ ਦੁਨੀਆ ਦੇ ਉੱਤੇ ਸਭ ਤੋਂ ਸਮਝਦਾਰ ਬੰਦਾ ਕੌਣ ਆ, ਜਿਹੜਾ ਸਭ ਤੋਂ ਵੱਧ ਸਮਝ ਰੱਖਦਾ ਹੋਵੇ। ਇਹ ਸੁਣ ਕੇ ਮੂਸਾ ਕਹਿੰਦੇ ਨੇ ਕਿ ਮੈਂ ਸਭ ਤੋਂ ਜ਼ਿਆਦਾ ਸਮਝਦਾਰ ਹਾਂ। ਫਿਰ ਉਹਨਾਂ ਨੂੰ ਇਲਹਾਮ ਹੁੰਦਾ, ਆਕਾਸ਼ਬਾਣੀ ਹੁੰਦੀ ਆ ਰੱਬ ਵੱਲੋਂ ਕਿ ਤੁਸੀਂ ਇੱਕ ਐਸੀ ਜਗ੍ਹਾ 'ਤੇ ਜਾਣਾ ਜਿੱਥੇ ਦੋ ਦਰਿਆ ਮਿਲਦੇ ਹੋਣ, ਇੱਕ ਮਰੀ ਹੋਈ ਮੱਛੀ ਲੈ ਕੇ ਜਾਣੀ ਆ, ਜਿੱਥੇ ਜਾ ਕੇ ਉਹ ਮੱਛੀ ਜਿਉਂਦੀ ਹੋ ਗਈ ਜਾਂ ਉਹ ਮੱਛੀ ਦਰਿਆ ਦੇ ਵਿੱਚ ਗਾਇਬ ਹੋ ਗਈ, ਉਸ ਜਗ੍ਹਾ ਦੇ ਉੱਤੇ ਤੁਹਾਨੂੰ ਕੋਈ ਮੇਰਾ ਇੱਕ ਬੰਦਾ ਮਿਲੂਗਾ, ਉਸ ਬੰਦੇ ਨੂੰ ਮੈਂ ਤੁਹਾਡੇ ਨਾਲੋਂ ਇੱਕ ਗੁਣ ਵੱਧ ਆਪਣਾ ਦਿੱਤਾ ਹੋਇਆ।
ਤੇ ਇਹ ਗੱਲ ਮੂਸਾ ਨੂੰ ਤਾਂ ਕਹੀ ਗਈ ਸੀ ਕਿ ਉਹਨਾਂ ਦੇ ਅੰਦਰ ਕੋਈ ਹੰਕਾਰ ਦੀ ਭਾਵਨਾ ਨਾ ਆ ਜਾਵੇ। ਮੂਸਾ ਆਪਣੇ ਨਾਲ ਇੱਕ ਬੰਦੇ ਨੂੰ ਲੈ ਕੇ ਇੱਕ ਮਰੀ ਹੋਈ ਮੱਛੀ ਨੂੰ ਨੂਣ ਦੇ ਵਿੱਚ ਪਾ ਕੇ, ਇੱਕ ਬੈਗ ਦੇ ਵਿੱਚ ਪਾ ਕੇ ਤੇ ਉਸ ਲੰਬੀ ਯਾਤਰਾ ਤੇ ਨਿਕਲ ਜਾਂਦੇ ਆ। ਤੇ ਉਹ ਮੂਸਾ ਆਪਣੇ ਨਾਲ ਬੰਦੇ ਨੂੰ ਲੈ ਕੇ ਪਹੁੰਚਦੇ ਨੇ ਇੱਕ ਪਹਾੜੀ ਇਲਾਕੇ ਦੇ ਵਿੱਚ ਤੇ ਉੱਥੇ ਜਾ ਕੇ ਇੱਕ ਪੱਥਰ ਦੇ ਉੱਤੇ ਉਹ ਮੱਛੀ ਵਾਲਾ ਬੈਗ ਰੱਖ ਦਿੰਦੇ ਨੇ। ਉਹ ਜਦੋਂ ਮੱਛੀ ਵਾਲਾ ਬੈਗ ਪੱਥਰ ਤੇ ਰੱਖਦੇ ਆ ਤਾਂ ਉੱਥੇ ਉਹ ਜਿਹੜੀ ਮੱਛੀ ਹੁੰਦੀ ਆ ਇੰਨੇ ਦਿਨਾਂ ਦੀ ਮਰੀ ਹੋਈ, ਉਹ ਅਚਾਨਕ ਹੀ ਹਿੱਲਣ ਲੱਗਦੀ ਆ, ਤੜਫਣ ਲੱਗਦੀ ਆ ਤੇ ਤੜਫਦੀ ਤੜਫਦੀ ਕੋਲੇ ਵਹਿੰਦੇ ਇੱਕ ਝਰਨੇ ਦੇ ਵਿੱਚ ਜਾ ਡਿੱਗਦੀ ਆ ਤੇ ਉਹ ਝਰਨੇ ਦੇ ਵਿੱਚੋਂ ਵਗਦੇ ਪਾਣੀ ਦੇ ਵਿੱਚ ਉਹ ਗਾਇਬ ਹੋ ਜਾਂਦੀ ਆ। ਉਹ ਤੋਂ ਬਾਅਦ ਫਿਰ ਮੂਸਾ ਉੱਥੇ ਖੜ੍ਹ ਕੇ ਉਡੀਕ ਕਰਦੇ ਨੇ ਉਸ ਬੰਦੇ ਦੀ, ਕਿਉਂਕਿ ਉਹਨਾਂ ਨੂੰ ਕਿਹਾ ਸੀ ਵੀ ਇਸ ਜਗ੍ਹਾ ਦੇ ਉੱਤੇ ਤੁਹਾਨੂੰ ਉਹ ਬੰਦਾ ਮਿਲੂਗਾ। ਉੱਥੇ ਮੂਸਾ ਨੂੰ ਕੌਣ ਮਿਲਦੇ ਆ? ਉੱਥੇ ਮੂਸਾ ਨੂੰ ਖਿਜ਼ਰ ਅਲੀ ਮਿਲਦੇ ਆ, ਉਹੀ ਬੰਦੇ ਜਿਹੜੇ ਜ਼ੁਲਕਰਨੈਨ ਦੇ ਵਿੱਚ ਜਿਨ੍ਹਾਂ ਨੇ ਆਬੇ ਹਿਆਤ ਦਾ ਪਾਣੀ ਪੀਤਾ ਸੀ, ਜਿਹੜੇ ਅਮਰ ਸੀਗੇ। ਮੱਛੀ ਇਸ ਕਰਕੇ ਜਿਉਂਦੀ ਹੋਈ ਸੀ ਕਿਉਂਕਿ ਜਿਹੜੇ ਪੱਥਰ ਦੇ ਉੱਤੇ ਮੱਛੀ ਨੂੰ ਰੱਖਿਆ ਗਿਆ ਸੀ ਉਹਦੇ ਥੱਲੇ ਆਬੇ ਹਿਆਤ ਦਾ ਝਰਨਾ ਸੀ ਤੇ ਉਹ ਝਰਨਾ ਉਹਦੇ ਛਿੱਟੇ ਉਹ ਮੱਛੀ ਦੇ ਉੱਤੇ ਜਦੋਂ ਪਏ ਤਾਂ ਉਹਦੇ ਨਾਲ ਉਹ ਮੱਛੀ ਦੇ ਵਿੱਚ ਜਾਨ ਆ ਗਈ ਤੇ ਉਹ ਮੱਛੀ ਹਿੱਲ ਕੇ ਝਰਨੇ ਦੇ ਵਿੱਚ ਜਾ ਡਿੱਗੀ ਤੇ ਹਮੇਸ਼ਾ ਦੇ ਲਈ ਉੱਥੋਂ ਗਾਇਬ ਹੋ ਗਈ। ਇਸ ਤੋਂ ਬਾਅਦ ਇੱਕ ਕਿੱਸਾ ਮਿਲਦਾ ਜੌਨ ਮੈਡਵਿਲ ਨਾਂ ਦਾ ਇੱਕ ਬੰਦਾ, ਜਿਹੜਾ ਲਾਤੀਨੀ ਬੰਦਾ ਸੀ ਤੇ ਉਹਦੀ ਕਿਤਾਬ ਸੀਗੀ ਟਰੈਵਲ ਆਫ ਜੌਨ ਮੈਡਵਿਲ। ਇਸ ਕਿਤਾਬ ਦੇ ਵਿੱਚ ਉਹ ਲਿਖਦਾ ਕਿ ਉਹ ਭਾਰਤ ਦੇ ਦੱਖਣ ਵਾਲੇ ਪਾਸੇ ਨੂੰ ਸਫ਼ਰ ਦੇ ਉੱਤੇ ਨਿਕਲਿਆ। ਇਹ ਸਾਰਾ ਏਰੀਆ ਪਹਾੜਾਂ ਦੇ ਨਾਲ ਘਿਰਿਆ ਹੋਇਆ ਸੀ ਤੇ ਉੱਥੇ ਇੱਕ ਛੋਟਾ ਜਿਹਾ ਪਿੰਡ ਸੀਗਾ। ਉਹਦੇ ਮੁਤਾਬਕ ਉਹ ਪਿੰਡ ਦੇ ਵਿੱਚ ਇੱਕ ਖੂਹ ਸੀ। ਉਹ ਖੂਹ ਦਾ ਜਿਹੜਾ ਪਾਣੀ ਸੀ ਉਹ ਬੜਾ ਚਮਤਕਾਰੀ ਸੀ। ਉਹ ਹਰ ਘੰਟੇ ਬਾਅਦ ਉਹਦਾ ਪਾਣੀ ਦਾ ਟੇਸਟ ਬਦਲਦਾ ਸੀ ਤੇ ਹਰ ਘੰਟੇ ਬਾਅਦ ਉਹਦੀ ਖੁਸ਼ਬੂ ਬਦਲਦੀ ਸੀ ਤੇ ਉਹਦੇ ਵਿੱਚ ਅਲੱਗ-ਅਲੱਗ ਮਸਾਲਿਆਂ ਦੀ ਖੁਸ਼ਬੂ ਤੇ ਉਹਦੇ ਵਿੱਚ ਅਲੱਗ-ਅਲੱਗ ਮਸਾਲਿਆਂ ਦਾ ਟੇਸਟ ਸੀਗਾ। ਤੇ ਉਹ ਪਾਣੀ ਬਾਰੇ ਆਲੇ ਦੁਆਲੇ ਦੇ ਲੋਕ ਦੱਸਦੇ ਨੇ, ਉਹ ਪਿੰਡਾਂ ਦੇ ਲੋਕ ਦੱਸਦੇ ਆ ਵੀ ਜਿਹੜਾ ਬੰਦਾ ਇਹ ਪਾਣੀ ਪੀ ਲੈਂਦਾ ਉਹ ਕਦੇ ਬਿਮਾਰ ਨਹੀਂ ਹੁੰਦਾ ਤੇ ਉਹਦੀ ਉਮਰ ਵੀ ਬੜੀ ਲੰਬੀ ਰਹਿੰਦੀ ਆ ਤੇ ਉਹ ਬਹੁਤ ਸਮੇਂ ਲਈ ਜਵਾਨ ਦਿਸਦਾ। ਇਹ ਤੋਂ ਬਾਅਦ ਗਿਆਰ੍ਹਵੀਂ ਸਦੀ ਦੇ ਵਿੱਚ ਆਬੇ ਹਿਆਤ ਦੀ ਗੱਲਬਾਤ ਨੇ ਦੁਬਾਰਾ ਜ਼ੋਰ ਫੜਿਆ। ਗਿਆਰਾਂ ਸੌ ਪੈਂਹਠ ਈਸਵੀ ਨੂੰ ਕ੍ਰਿਸਟਨ ਜੌਨ ਨਾਂ ਦੇ ਇੱਕ ਬੰਦੇ ਨੇ ਬਾਜ਼ਨਦੀਮੀ ਬਾਦਸ਼ਾਹ ਨੂੰ ਉਹ ਇੱਕ ਚਿੱਠੀ ਲਿਖਦਾ ਤੇ ਚਿੱਠੀ ਦੇ ਵਿੱਚ ਉਹ ਦੱਸਦਾ ਕਿ ਅਫਰੀਕਾ ਦਾ ਇੱਕ ਇਲਾਕਾ ਜਿਹੜਾ ਇਥੋਪੀਆ ਦੇ ਨੇੜੇ ਆ ਤੇ ਉਸ ਇਲਾਕੇ ਦੇ ਵਿੱਚ ਇੱਕ ਪਾਣੀ ਦਾ ਝਰਨਾ ਜਿਸ ਦੀ ਖਾਸੀਅਤ ਇਹ ਆ ਕਿ ਉਹ ਪਾਣੀ ਦੇ ਵਿੱਚ ਨਹਾਉਣ ਵਾਲੇ ਇਨਸਾਨ ਦੀ ਉਮਰ ਜਵਾਨ ਹੋ ਜਾਂਦੀ ਆ, ਚਾਹੇ ਉਹ ਜਿੰਨਾ ਮਰਜ਼ੀ ਬੁੱਢਾ ਹੋਵੇ ਉਹ ਦੁਬਾਰਾ ਤੀਹ ਸਾਲ ਦਾ ਹੋ ਜਾਂਦਾ। ਇੱਦਾਂ ਹੀ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਆਬੇ ਹਿਆਤ ਦਾ ਜ਼ਿਕਰ ਆਉਂਦਾ ਤੇ ਇਹਦੇ ਬਾਰੇ ਦੱਸਿਆ ਜਾਂਦਾ ਵੀ ਜਿਹੜਾ ਵੀ ਬੰਦਾ ਇਸ ਪਾਣੀ ਨੂੰ ਪੀ ਲੈਂਦਾ ਜਾਂ ਇਹਦੇ ਵਿੱਚ ਨਹਾ ਲੈਂਦਾ ਉਹਦੀ ਉਹਦੀ ਬਿਮਾਰੀ ਠੀਕ ਹੋ ਜਾਂਦੀ ਆ, ਉਹਦੀ ਸਿਹਤ ਠੀਕ ਹੋ ਜਾਂਦੀ ਆ, ਉਹ ਜਵਾਨ ਹੋ ਜਾਂਦਾ, ਉਹ ਅਮਰ ਹੋ ਜਾਂਦਾ। ਇੱਦਾਂ ਅਲੱਗ-ਅਲੱਗ ਕਿੱਸੇ ਕਹਾਣੀਆਂ ਅਲੱਗ-ਅਲੱਗ ਕਿਤਾਬਾਂ ਦੇ ਵਿੱਚ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਇਹਦੇ ਬਾਰੇ ਲਿਖਿਆ ਗਿਆ ਅਤੇ ਦੱਸਿਆ ਗਿਆ। ਹੁਣ ਜਿਵੇਂ ਆਪਾਂ ਥੋੜ੍ਹੇ ਟਾਈਮ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਪਤਾ ਲੱਗਿਆ ਸੀ ਵੀ ਧਰਤੀ ਦੇ ਥੱਲੇ ਇੱਕ ਹੋਰ ਸਮੁੰਦਰ ਆ, ਸਮੁੰਦਰ ਦੇ ਅੰਦਰ ਸਮੁੰਦਰ ਆ। ਸੋ ਇਹ ਪ੍ਰਮਾਤਮਾ ਜਾਣਦਾ ਵੀ ਕੀ ਸੱਚ ਆ, ਕੀ ਝੂਠ ਆ, ਕਿਉਂਕਿ ਕੁਛ ਲੋਕ ਮੰਨਦੇ ਆ ਵੀ ਇਹ ਸਿਰਫ ਕਿੱਸੇ ਕਹਾਣੀਆਂ ਨੇ, ਪਰ ਕੁਛ ਲੋਕ ਮੰਨਦੇ ਆ ਵੀ ਜਦੋਂ ਇੰਨੀ ਵਾਰੀ ਕਿਸੇ ਚੀਜ਼ ਦਾ ਜ਼ਿਕਰ ਆਇਆ ਤਾਂ ਉਹ ਚੀਜ਼ ਕਿਤੇ ਨਾ ਕਿਤੇ ਤਾਂ ਵਜੂਦ ਰੱਖਦੀ ਹੋਊਗੀ। ਇਹਨੂੰ ਜ਼ਿਆਦਾ ਸੀਰੀਅਸ ਨਾ ਲਿਆ ਕਰੋ। ਆਪਾਂ ਇੱਕ ਇਨਫੋਰਮੇਸ਼ਨ, ਕੀ ਦੁਨੀਆ ਦੇ ਵਿੱਚ ਚੱਲ ਰਿਹਾ, ਉਸ ਤਰੀਕੇ ਦੇ ਨਾਲ ਆਪਾਂ ਇਹ ਚੀਜ਼ਾਂ ਦੇ ਬਾਰੇ ਗੱਲਬਾਤ ਕਰਦੇ ਹਾਂ। ਸੋ ਮੰਨਣਾ ਨਾ ਮੰਨਣਾ ਉਹ ਤੁਹਾਡੀ ਮਰਜ਼ੀ ਆ। ਆਪਾਂ ਧੱਕੇ ਨਾਲ ਕਿਸੇ ਨੂੰ ਨਹੀਂ ਕਹਿੰਦੇ ਵੀ ਇਹ ਚੀਜ਼ ਹੈਗੀ ਉਹ ਆ ਜਾਂ ਇਹ ਚੀਜ਼ ਨਹੀਂ ਹੈਗੀ। ਧੰਨਵਾਦ।